ਤੇ ਬਲਾਕ ਸੰਮਤੀ ਦੇ ਸਬੰਧ ਵਿੱਚ ਹਲਕਾ ਮਾਲੇਰਕੋਟਲਾ ਦੇ ਵਿੱਚ ਤੁਸੀਂ ਮੀਟਿੰਗ ਕੀਤੀ ਹੈ, ਕਿੱਦਾਂ ਦਾ ਰਿਸਪੌਂਸ ਰਿਹਾ ਤੇ ਕੀ ਕੀ ਨਿਰਦੇਸ਼ ਨੇ ਜਿਹੜੇ ਉਹ ਜਾ- ਜਾਰੀ ਕੀਤੇ ਗਏ ਨੇ, ਅ, ਉਸ ਸੰਬੰਧ ਵਿੱਚ ਥੋੜ੍ਹਾ ਜਿਹਾ ਦੱਸ ਸਾਨੂੰ ਚਾਨਣਾ ਪਾਓ ਜੀ।
ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ। ਬੜੀ ਖੁਸ਼ੀ ਹੋਈ ਕਿ ਮਾਲੇਰਕੋਟਲਾ ਅੱਜ ਜਿਹੜਾ ਟਿਕਟਾਂ ਅ, ਜਦੋਂ ਇਲੈਕਸ਼ਨ ਦਾ ਅਨਾਉਂਸ ਹੋਇਆ, ਐਮਐਲਏ ਸਾਹਿਬ ਨੇ ਸਾਰੇ ਜਿਹੜੇ ਸਰਪੰਚ ਸੀਗੇ ਇੱਥੇ ਬੁਲਾ ਕੇ ਉਹਨਾਂ ਤੋਂ ਰਾਏ ਮਸ਼ਵਰਾ ਲਿਆ ਵੀ ਕਿਹੜੇ ਬੰਦੇ ਨੂੰ ਇਲੈਕਸ਼ਨ ਲੜਾਉਣੀ ਹੈ। ਸਾਰੇ ਹੀ ਕੈਂਡੀਡੇਟ ਜਿਹੜੇ ਹੈਗੇ ਨੇ, ਉਹ ਸਰਬਸੰਮਤੀ ਨਾਲ ਸਰਪੰਚਾਂ ਨੇ ਵੀ ਅਸੀਂ ਆਹ ਆਹ ਬੰਦਾ ਇਲੈਕਸ਼ਨ ਲੜੂਗਾ, ਸਾਰੇ ਹੀ ਸਰਬਸੰਮਤੀ ਨਾਲ ਯਾਨੀ ਕਿ ਮਤਾ ਪਾਸ ਹੋਇਆ। ਕੋਈ ਕਿਸੇ ਨੂੰ ਇਤਰਾਜ਼ ਨਹੀਂ ਕਿਸੇ ਤੇ ਹੋਇਆ। ਯਾਨੀ ਕਿ ਮੈਂ ਆਸ ਕਰਦਾ ਕਿ ਅਸੀਂ ਪੰਦਰਾਂ ਦੇ ਪੰਦਰਾਂ ਬਲਾਕ ਸੰਮਤੀਆਂ ਮਲੇਰਕੋਟਲੇ ਹਲਕੇ ਦੀਆਂ ਤੇ ਤਿੰਨ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਨੇ, ਇਹ ਜਿੱਤਾਂਗੇ।
ਲੋਕਾਂ ਦਾ ਰਿਸਪੌਂਸ ਕਿੰਨਾ ਕੁ ਮਿਲ ਰਿਹਾ ਜੀ ਪਿੰਡਾਂ ਦਾ?
ਦੇਖੋ, ਅਹ ਤੁਹਾਡੀ ਲੋਕਾਂ ਦੀ ਆਪਣੀ ਸਰਕਾਰ ਹੈ। ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆਪਣੇ ਸੀਐਮ ਨੇ, ਉਹ ਲੋਕਾਂ ਦੇ ਵਿੱਚੋਂ ਗਏ ਨੇ, ਪਿੰਡਾਂ ਦੇ ਵਿੱਚੋਂ ਗਏ ਨੇ। ਉਹਨਾਂ ਨੂੰ ਪਤਾ ਹੈ ਵੀ ਲੋਕਾਂ ਦੀਆਂ ਦੁੱਖ ਤਕਲੀਫਾਂ ਕੀ ਨੇ। ਇਸ ਕਰਕੇ ਸਾਰਾ ਜਿਹੜੀਆਂ ਜ਼ਰੂਰਤਾਂ, ਮੇਨ ਜ਼ਰੂਰਤਾਂ ਜਿਹੜੀਆਂ ਹੈਗੀਆਂ ਨੇ, ਪਿੰਡਾਂ ਵਾਲਿਆਂ ਨੂੰ ਚਾਹੀਦੀਆਂ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਪੂਰੀਆਂ ਕੀਤੀਆਂ ਨੇ। ਇਸ ਕਰਕੇ ਲੋਕ ਜਿਹੜੇ ਹੈਗੇ ਨੇ, ਮਾਨ ਸਾਹਿਬ ਨੂੰ ਪਿਆਰ ਕਰਦੇ ਨੇ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ।
ਸੰਤੋਖ ਜੀ, ਉਹ ਵਧੀਆ ਢੰਗ ਨਾਲ ਵੰਡੀਆਂ ਜਾ ਰਹੀਆਂ ਨੇ ਸਿੱਧੂ ਸਾਹਿਬ ਦੀ, ਐਮਐਲਏ ਸਾਹਿਬ ਦੀ ਤੇ ਲੋਕਾਂ ਦੀ ਰਾਏ ਨਾਲ ਜਿਹੜੇ ਕੰਮ ਨੇ ਉਹ ਹੋ ਰਹੇ ਨੇ, ਇਸ ਬਾਰੇ ਤੁਸੀਂ ਕੀ ਕਹੋਗੇ?
ਜਿਹੜੀ ਟਿਕਟਾਂ ਦੀ ਜ਼ਿੰਮੇਵਾਰੀ ਸੀਗੀ, ਉਹ ਸਾਡੇ ਅ, ਇੰਚਾਰਜ ਸਿੱਧੂ ਸਾਹਿਬ ਸੀਗੇ। ਇਹਨਾਂ ਨੇ ਅੱਗੇ ਸਾਡੀ ਡਿਊਟੀ ਲਾਈ ਹੋਈ ਸੀ ਤੇ ਇਹ ਜਿੰਨੀਆਂ ਵੀ ਟਿਕਟਾਂ ਵੰਡੀਆਂ ਗਈਆਂ ਨੇ, ਨਿਰਪੱਖ ਸਾਰੇ ਬੰਦਿਆਂ ਦੀ ਰਾਏ ਦੇ ਨਾਲ, ਪਿੰਡਾਂ ਦੇ ਵਿੱਚ ਪੰਚਾਇਤਾਂ ਦੀ ਸਹਿਮਤੀ ਦੇ ਨਾਲ ਵੰਡੀਆਂ ਨੇ ਤੇ ਜਿੱਤਣ ਵਾਲੇ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਬਾਕੀ ਸਰਕਾਰ ਦੇ ਕੰਮਾਂ ਤੇ ਇਹ ਮੋਹਰ ਹੋਊਗੀ ਸਾਡੀ ਜਿੱਤ ਤੇ ਸਾਨੂੰ ਯਕੀਨ ਆ ਵੀ ਅਸੀਂ ਸੌ ਪਰਸੈਂਟ ਸਾਰੀਆਂ ਦੀਆਂ ਸਾਰੀਆਂ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
ਸਿੰਘ ਸਿੱਧੂ ਸਾਹਿਬ, ਸਾਡੀ ਜਿਹੜੀ ਇਲੈਕਸ਼ਨ ਕਮੇਟੀ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਦੀ, ਉਹਦੇ ਆਗੂ ਹਨ। ਸਾਰੇ ਹਲਕੇ ਦੇ ਸਰਪੰਚ ਸਾਹਿਬਾਨ।